ਅੱਜ ਭਵਾਨੀਗੜ੍ਹ ਨੇੜੇ ਪਿੰਡ ਨਦਮਪੁਰਾ ਵਿੱਚ gugga madi ਦਾ ਮੇਲਾ ਸੀ, ਜਿਸ ਲਈ ਸ਼ਰਧਾਲੂਆਂ ਦੀ ਵੱਡੀ ਭੀੜ ਇਕੱਠੀ ਹੋਈ। ਦੂਰ ਦੂਰ ਲੋਕ ਮੇਲੇ ਵਿੱਚ ਸ਼ਾਮਿਲ ਹੋਣ ਆਏ। ਇਸ ਦੌਰਾਨ ਕੁਝ ਨੌਜਵਾਨ ਮੋਟਰਸਾਈਕਲ ਤੇ ਨਦਮਪੁਰ ਨੇੜੇ ਨਹਿਰ ਕੋਲੋਂ ਲੰਘ ਰਹੇ ਸਨ ਕਿ ਅਚਾਨਕ ਮੋਟਰਸਾਈਕਲ ਦਾ ਟਾਇਰ ਫਿਸਲਣ ਨਾਲ ਇੱਕ ਨੌਜਵਾਨ ਮੋਟਰਸਾਈਕਲ ਸਮੇਤ ਨਹਿਰ ਦੇ ਵਿੱਚ ਡਿੱਗ ਗਿਆ। ਕੁਝ ਪਿੰਡ ਵਾਸੀਆਂ ਨੇ ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਮਿਲਿਆ। ਕਾਫੀ ਮਿਹਨਤ ਤੋਂ ਬਾਅਦ ਉਸ ਨੂੰ ਬਾਹਰ ਕੱਢਿਆ, ਪਰ ਉਦ ਤੱਕ ਉਸ ਦੀ ਮੌਤ ਹੋ ਚੁੱਕੀ ਸੀ। ਜਾਣਕਾਰੀ ਅਨੁਸਾਰ ਮ੍ਰਿਤਕ ਜਵਾਨ ਭਵਾਨੀਗੜ੍ਹ ਨੇੜੇ ਪਿੰਡ ਬੱਖੋਪੀਰ ਦਾ ਰਹਿਣ ਵਾਲਾ ਸੀ। ਇਸ ਮੌਕੇ ਚੌਂਕੀ ਇੰਚਾਰਜ ਸੁਖਦੇਵ ਸਿੰਘ ਨੇ ਦੱਸਿਆ ਕਿ ਜਿਵੇਂ ਹੀ ਉਹਨਾਂ ਨੂੰ ਸੂਚਨਾ ਮਿਲੀ, ਉਹ ਆਪਣੀ ਟੀਮ ਸਮੇਤ ਮੌਕੇ ਤੇ ਪਹੁੰਚੇ ਅਤੇ ਨੌਜਵਾਨਾਂ ਦੀ ਮਦਦ ਨਾਲ ਮ੍ਰਿਤਕ ਨੂੰ ਬਾਹਰ ਕੱਢਿਆ, ਪਰ ਉਸ ਦੀ ਮੌਤ ਹੋ ਚੁੱਕੀ ਸੀ। ਪਰਿਵਾਰਕ ਮੈਂਬਰਾਂ ਨੇ ਕੋਈ ਕਾਰਵਾਈ ਨਾ ਕਰਵਾਉਣੀ ਚਾਹੀ ਅਤੇ ਪੁਲਿਸ ਨੇ ਐਂਬੂਲੈਂਸ ਰਾਹੀਂ ਲਾਸ਼ ਪਰਿਵਾਰ ਦੇ ਹਵਾਲੇ ਕਰ ਦਿੱਤੀ।
ਹਾਂਜੀ ਸਰ, ਜਿਹੜਾ ਨਦਾਮਪੁਰ ਇੱਕ ਨਹਿਰ ਦੇ ਵਿੱਚ ਮੁੰਡਾ ਗਿਰ ਗਿਆ ਜੀ, ਮਾਮਲਾ ਕੀ ਹੈ?
ਪਿੰਡ ਨਦਾਮਪੁਰ gugga madi ਦਾ ਮੇਲਾ ਲੱਗਦਾ ਗਾ, ਇੱਥੇ ਕਾਫੀ ਲੋਕਾਂ ਦਾ ਇਕੱਠ ਹੁੰਦਾ ਗਾ। ਮੈਂ ਵੀ ਅੱਜ ਆਪਣੀ ਫੋਰਸ ਦੇ ਸਮੇਤ ਇੱਥੇ ਆਰਪੀ ਟੀਮ ਦੇ ਇੱਥੇ ਡਿਊਟੀ ਪਰ ਸੀਗਾ। 3:15 ਵਜੇ ਪੁਲ ਨਹਿਰ ਨਦਾਮਪੁਰ ਪੁਰਾਣਾ ਪੁਲ ਆ ਜਿਹੜਾ, ਉੱਥੇ ਰੌਲਾ ਜਿਹਾ ਪੈ ਰਿਹਾ ਸੀ। ਮੈਂ ਵੀ ਭੱਜ ਕੇ ਗਿਆ ਉੱਥੇ। 17-18 ਸਾਲ ਦਾ ਮੁੰਡਾ ਮੋਟਰਸਾਈਕਲ ਬੈਕ ਕਰਦੇ ਸਮੇਂ ਕੋਈ ਉੱਥੇ ਅਚਾਨਕ ਵਿੱਚ ਡਿੱਗ ਪਿਆ। ਉਹਨੂੰ ਕਾਫੀ ਲੋਕਾਂ ਦੀ ਮਦਦ ਨਾਲ ਬਚਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਬਚ ਨਹੀਂ ਸਕਿਆ। ਕੁਦਰਤੀ ਤੇ ਅਚਾਨਕ ਹਾਦਸਾ ਹੋ ਗਿਆ। ਉਹਦੇ ਪਰਿਵਾਰ ਵਾਲੇ ਉਹਦੇ ਕਹਿੰਦੇ ਵੀ ਕੋਈ ਕਾਰਵਾਈ ਨਹੀਂ ਕਰਾਉਣੀ।
ਤਾਂ ਸਰ, ਕੀ ਨੌਜਵਾਨ ਦੀ ਡੈਥ
ਡੈਥ ਹੋ ਗਈ, ਮੌਕੇ ਤੇ ਹੋ ਗਈ ਜੀ। ਹਾਂਜੀ।
ਜਾਂਟੀ ਉਰੇ ਖੜੋ ਓਏ।
ਮੇਰਾ ਨਾਮ ਬੱਲਾ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ? ਘਟਨਾ ਹੋਈ ਹੈ?
ਇਹ ਅਸੀਂ ਜੀ ਉਰੋਂ ਸਰਪੰਚ ਸਾਰੀ ਪੰਚਾਇਤ ਆ ਰਹੀ ਤੇ ਅਸੀਂ ਉਧਰੋਂ ਜੀ ਆਪਣੇ ਦੁਕਾਨਾਂ ਤੋਂ ਨਦਾਮਪੁਰ ਤੋਂ ਜੀ ਪੈਸੇ ਇਕੱਠੇ ਕਰਕੇ ਜੀ ਜਿਹੜੀ ਆਪਣੇ ਘੋਲ ਕਰਾਉਣੇ ਸੀਗੇ ਤੇ ਉਰੇ ਅਸੀਂ ਬੈਠੇ ਸੀਗੇ ਜੀ। ਉਧਰੋਂ ਤਿੰਨ ਮੁੰਡੇ ਤੇ ਉਧਰੋਂ ਮੋਟਰਸਾਈਕਲ ਤੋਂ ਆਏ ਤੇ ਦੋ ਉੱਤਰ ਗਏ, ਇੱਕ ਮੁੰਡਾ ਮੋੜਨ ਲੱਗ ਗਿਆ, ਗਿਆਨੀ ਪੱਗ ਵਾਲਾ ਸੀਗਾ। ਉਹ ਤੋਂ ਮੋਟਰਸਾਈਕਲ ਮੁੜਿਆ ਨਹੀਂ, ਉਹ ਵਿੱਚੇ ਡਿੱਗਿਆ ਜੀ। ਵਿੱਚ ਡਿੱਗਿਆ ਹੋਇਆ ਤੇ ਉੱਥੇ ਗਾਹ ਪੈ ਗਿਆ ਵੀ ਮੁੰਡਾ ਡਿੱਗਿਆ, ਮੁੰਡਾ ਡਿੱਗਿਆ, ਤੇ ਅਸੀਂ ਉਹ ਖੜੇ ਹੋ ਗਏ ਸਾਰੇ ਜੀ ਤੇ ਉਹ ਦੇਖਣ ਲੱਗੇ ਹੋਏ। ਮੈਂ ਚਲੋ ਕਹਿੰਦੇ ਵੀ ਕੱਢੋ ਜੀ, ਮਾਰੋ ਸਾਲਾ ਮੈਨੂੰ, ਕਹਿੰਦੇ ਬੱਲੇ ਮਾਰ ਸਾਲਾ, ਤੇ ਮੈਂ ਕੱਪੜੇ ਕੱਢੇ ਜੀ, ਛਾਲ ਮਾਰੀ ਇੱਥੋਂ ਜੀ। ਤੇ ਇੱਕ ਮੁੰਡਾ ਹੋਰ ਸੀ ਮੇਰੇ ਨਾਲ, ਆਹ ਸੀਗਾ ਉਰੇ ਆਏ ਦਲੇਰੀ, ਆਹ ਸੀਗਾ ਦਲੇਰੀ ਜੀ। ਇਹ ਉੱਧਰ ਦੀ ਭੱਜ ਕੇ ਗਿਆ ਜੀ, ਮੈਂ ਇੱਧਰ ਦੀ ਗਿਆ। ਮੈਂ ਇੱਥੋਂ ਹੀ ਛਾਲ ਮਾਰੀ ਤੇ ਉਹਨੂੰ ਤਿਰਦੇ ਮੈਂ ਉਹਦੇ ਲਵੇ ਗਿਆ ਜੀ, ਬਸ ਮੇਰੇ ਤੋਂ ਥੋੜੇ ਜਿਹੇ ਫਾਸਲੇ ਨਾਲੇ ਮੁੰਡਾ ਡੁੱਬ ਗਿਆ ਜੀ। ਤੇ ਉਦੋਂ ਬਾਅਦ ਉੱਧਰੋਂ ਡੁੱਬਿਆ ਤੇ ਉਹ ਇੱਧਰਲੀ ਸਾਈਡ ਨਿਕਲਿਆ ਜੀ, ਇੱਧਰਲੀ ਸਾਈਡ ਨਿਕਲ ਕੇ ਜੀ ਤੇ ਅਸੀਂ ਇੱਧਰੋਂ ਫਿਰੀ ਗਏ ਜੀ। ਚਲੋ ਬਹੁਤ ਟਾਈਮ ਮਗਰੋਂ, ਹਾਂ ਬਹੁਤ ਟਾਈਮ ਮਗਰੋਂ ਜੀ ਅਸੀਂ ਸੂਰ ਨਹਿਰ 'ਚ ਛਾਲ ਮਾਰੀ, ਦਮ ਚੜ੍ਹਦਾ ਸੀਗਾ ਤੇ ਮਿਲਿਆ ਨਹੀਂ ਹੈਗਾ। ਅਸੀਂ ਨੇ ਬਹੁਤ ਕੋਸ਼ਿਸ਼ ਕਰਦੀ ਰਹੀ ਤੇ ਫਿਰ ਮੁੰਡੇ ਆਹ ਆ ਗਏ ਜੀ, ਹੋਰ ਆ ਗਏ ਮੁੰਡੇ ਤਿੰਨ ਚਾਰ ਹੋਰ ਤੇ ਰੱਸਾ ਲਿਆਂਦਾ ਜੀ। ਫਿਰ ਅਸੀਂ ਲਾਈਨ ਬਣਾ ਕੇ ਜੀ ਆਹ ਵਿੱਚ ਡੁਬਕੀ ਮਾਰ ਕੇ ਜੀ ਪੈਰਾਂ ਨਾਲ ਦੇਖਦੇ ਰਹੇ ਜੀ।
ਕਿੰਨੇ ਸਮੇਂ ਬਾਅਦ ਜਿਹੜਾ ਮਿਲਿਆ?
ਇਹਨੂੰ ਹੋ ਗਏ ਜੀ ਘੰਟਾ ਡੇਢ ਘੰਟਾ ਹੋ ਗਿਆ ਜੀ। ਆਹ ਮੁੰਡੇ ਦੀ ਕਹੀ ਜਾਣੇ ਨਾ ਜੀ ਨਾ, ਉਹ ਤਾਂ ਜੀ ਪੂਰਾ ਹੋ ਗਿਆ ਜੀ, ਡੈੱਡ ਹੋ ਗਿਆ ਜੀ।
ਚੱਲਦੇ ਸੀ? ਤਾਂ ਮੋਟਰਸਾਈਕਲ ਮੋੜ ਤੇ ਕੀ ਟਾਇਰ ਫਿਸਲ ਗਿਆ ਲੱਗਦਾ ਹੈ, ਕੀ ਘਟਨਾ ਕੀ ਲੱਗਦੀ ਹੈ?
ਇਹ ਜਦੋਂ ਮੋੜ ਰਹੇ ਸੀਗੇ ਜੀ, ਮੁੜ ਰਹੇ ਤੇ ਉਹ ਪਟੜੀ ਘੱਟ ਆਈ ਜਗ੍ਹਾ ਜੀ ਉਹਦੀ, ਉਹ ਪਟੜੀ ਬਣਾਉਣ ਵਾਲੀ ਜੀ ਆਪਣੇ ਨਹਿਰ ਦੀ, ਉਹ ਮੋੜ ਰਿਹਾ ਜੀ, ਟਾਇਰ ਤਿਲਸ ਗਿਆ ਜੀ ਬਸ।
ਤਾਂ ਉਹਦੇ ਕਰਕੇ ਜਿਹੜਾ ਮੋਟਰਸਾਈਕਲ, ਫਿਰ ਮੋਟਰਸਾਈਕਲ ਵੀ ਅੰਦਰ ਗਿਆ?
ਹਾਂ ਜੀ, ਮੋਟਰਸਾਈਕਲ ਵਿੱਚ ਹੀ ਹੈ ਜੀ ਉਹਦੇ ਨਹਿਰ ਦੇ ਵਿੱਚ।
ਕਿੰਨੇ ਘੰਟੇ ਬਾਅਦ ਜਿਹੜੀ ਲਾਸ਼ ਕੱਢੀ ਉਹਨਾਂ ਦੀ ਨਹਿਰ ਤੋਂ?
1.5 ਘੰਟੇ ਵਾਂਗੂ ਹੋ ਗਏ ਸਾਨੂੰ ਲੱਭਦਿਆਂ ਨੂੰ ਜੀ।
ਤਾਂ ਪਤਾ ਲੱਗੀ ਕਿੱਥੇ ਦਾ ਮੁੰਡਾ ਹੈ ਜਾਂ ਕੀ ਗੱਲ?
ਉਹ ਮੁੰਡਾ ਜੀ ਬਖੋ ਪੀਰ ਦਾ ਜੀ।
ਤਾਂ ਉਰੇ ਕਿਵੇਂ ਜਿਹੜਾ ਨਦਾਮਪੁਰ ਮੇਲਾ ਲੱਗਾ ਉੱਥੇ ਆਏ ਸੀ ਜਾਂ ਕਿੱਦਾਂ?
ਗਰੀਬ ਪਰਿਵਾਰ।
ਹਾਂ ਜੀ, ਮੇਲੇ ਦੀ ਆਏ ਸੀ ਜੀ।
ਕਾਲਜ ਚੋਂ ਆਏ ਤੇ ਪੜ੍ਹ ਕੇ ਮੇਲੇ ਤੇ ਆਏ ਤੇ।
ਮੇਲੇ ਦੀ ਆਏ ਮੇਲਾ ਦੇਖਣ ਆਏ ਸੀ ਜੀ।
ਮੇਲਾ ਦੇਖਣ ਆਏ ਤੇ।
ਬਸ।